ਚਲੋ, ਆਪਾਂ ਕਿਸਾਨੀ ਦੀ ਗੱਲ ਕਰ ਰਹੇ ਸੀ। ਸਰਕਾਰ ਦੀ, ਕੇਂਦਰ ਸਰਕਾਰ ਦੀ, ਕੇਂਦਰ ਸਰਕਾਰ ਦੇ ਮੰਤਰੀ ਦੀ ਆਮਦ ਨਾਲ ਇੱਕ ਵਾਰ ਫਿਰ ਕਿਸਾਨੀ ਮਸਲੇ ਦੇ ਉੱਤੇ ਨਜ਼ਰਸਾਨੀ ਹੋਈ। ਬੈਠਕ ਹੋ ਗਈ, ਪਰ ਬੈਠਕ ਬੇਸਿੱਟਾ ਹੈ। ਕੇਂਦਰ ਤੇ ਕਿਸਾਨਾਂ ਦਰਮਿਆਨ ਐਮਐਸਪੀ ਗਰੰਟੀ ਬਾਰੇ ਹੋਈ ਗੱਲਬਾਤ ਦਾ ਕੋਈ ਨਤੀਜਾ ਨਹੀਂ ਨਿਕਲਿਆ। ਕਹਿੰਦੇ ਜੀ ਆਪਸ ਦੇ ਵਿੱਚ ਤਾਲਮੇਲ ਨਹੀਂ ਖਾਂਦੇ ਅੰਕੜੇ, ਜਿਹੜੇ ਅੰਕੜੇ ਦਿੰਦੇ ਨੇ ਉਹ ਨਹੀਂ। ਤੇ ਇੱਧਰ ਕੀ ਕਹਿ ਕੇ ਗਏ ਨੇ ਜੀ ਕਿ ਅਸੀਂ ਜੀ ਖੇਤੀ ਮਾਹਿਰਾਂ ਨਾਲ ਗੱਲ ਕਰਕੇ ਮੋਦੀ ਸਰਕਾਰ ਫੈਸਲਾ ਲਊਗੀ। ਭਰਾਵੋ, ਸਵਾਮੀਨਾਥਨ ਦੀ ਰਿਪੋਰਟ ਪਈ ਹੈ ਤੁਹਾਡੇ ਕੋਲ, ਉਹ ਤੋਂ ਵੱਧ ਖੇਤੀ ਮਾਹਿਰ ਹੋਰ ਕਿਹਦੇ ਨਾਲ ਰਾਏ ਕਰਨੀ ਹੈ? ਉਸ ਰਿਪੋਰਟ ਨੂੰ ਮਾਨਤਾ ਹੈ, ਕਿਸਾਨ ਕਹਿੰਦੇ ਆ ਉਹਦੇ ਹਿਸਾਬ ਨਾਲ ਚੱਲ ਪਓ। ਸਰਕਾਰਾਂ ਉਹਦੇ ਚੋਣ ਮੈਨੀਫੈਸਟੋਆਂ 'ਚ ਤੁਸੀਂ ਵੀ ਉਹਦੇ ਦਮ ਭਰਦੇ ਰਹੇ ਹੋ, ਤੇ ਜੇਕਰ ਸਾਰੀਆਂ ਧਿਰਾਂ ਨੂੰ ਉਹ ਫੈਸਲੇ ਮਨਜ਼ੂਰ ਨੇ ਤਾਂ ਉਹਦੇ ਤੇ ਆ ਜਾਓ ਸਵਾਮੀਨਾਥਨ ਵਾਲੀ ਰਿਪੋਰਟ ਤੇ, ਉਹ ਵੀ ਲਾਗੂ ਨਹੀਂ ਕਰਨੀ। ਹੁਣ ਅਸੀਂ ਖੇਤੀ ਮਾਹਿਰਾਂ ਨਾਲ ਗੱਲ ਕਰਾਂਗੇ। ਖੇਤੀ ਮਾਹਿਰ ਕਿਹੜੇ ਹੋਣਗੇ? ਜਿਹੜੇ ਤੁਹਾਡੀਆਂ ਖੇਤੀ ਨੀਤੀਆਂ ਕੱਢਦੇ ਆ, ਜਿਹਨਾਂ ਨੇ ਤਿੰਨ ਕਾਨੂੰਨ ਕੱਢੇ ਸੀ, ਇਹ ਸਵਾਲ ਖੜ੍ਹਾ। ਪਰ ਇੱਧਰ ਜੀ ਡੱਲੇਵਾਲ ਸਾਹਿਬ ਮੀਟਿੰਗ 'ਚ ਆਏ ਸੀ, ਆਏ ਤਾਂ ਐਂਬੂਲੈਂਸ 'ਚ ਸੀਗੇ, ਪਰ ਫਿਰ ਬੈਠੇ ਰਹੇ, ਬੜੀ ਹਿੰਮਤ ਹੈ ਵੀ। ਇਸ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਵੀ ਤਰ੍ਹਾਂ ਤਰ੍ਹਾਂ ਦੇ ਸਵਾਲ ਹੋ ਰਹੇ ਨੇ। ਤੇ ਮੰਤਰੀ ਸਾਹਿਬ ਨੇ ਹਾਲ ਚਾਲ ਪੁੱਛ ਲਿਆ, ਹੈ ਨਾ, ਗੱਲਬਾਤ ਕਰ ਲਈ ਤੇ ਅਗਲੀ ਮੀਟਿੰਗ ਦੀ ਤਰੀਕ ਦਿੱਤੀ 19 ਮਾਰਚ, ਹੈ ਨਾ। ਤੇ ਹੁਣ ਇਸ ਹਵਾਲੇ ਨਾਲ ਮਤਲਬ ਕਿ ਜੀ ਅਗਲੀ ਬੈਠਕ ਹੋ ਜਾਣੀ ਹੈ, ਇਸ ਲਈ ਅਸੀਂ ਦਿੱਲੀ ਕੂਚ ਦਾ ਫੈਸਲਾ ਟਾਲਦੇ ਹਾਂ। ਚਲੋ ਜੀ, ਇਹ ਕੇਂਦਰ ਡੰਗ ਟਪਾਊ ਕਰ ਰਿਹਾ, ਕੇਂਦਰ ਵਕਤ ਟਪਾਈ ਕਰ ਰਿਹਾ। ਔਰ ਇਸ ਧਰਨੇ 'ਚ, ਸ਼ੰਭੂ ਖਨੌਰੀ ਲੱਗੇ ਧਰਨੇ 'ਚੋਂ ਕੀ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਆਪਣੀ ਰਾਜਨੀਤੀ ਤਲਾਸ਼ ਰਹੀ ਹੈ? ਇਹ ਵੀ ਸਵਾਲ ਵੱਡਾ ਹੁੰਦਾ ਜਾ ਰਿਹਾ ਕਿ ਇਹਨਾਂ ਦੇ ਖਿਲਾਫ ਜਿਹੜਾ ਰੋਸਾ ਲੋਕਾਂ 'ਚ ਪਨਪੇ, ਇਹਨਾਂ ਤੋਂ ਨਿਰਾਸ਼ ਜਿਹੜੇ ਲੋਕ ਹੋਣ, ਜਿਹੜੇ ਧਰਨਿਆਂ ਤੋਂ ਔਖੇ ਲੋਕ ਹੋਣ, ਉਹ ਬੀਜੇਪੀ ਦੀ ਝੋਲੀ ਪੈ ਜਾਣ। ਕੀ ਇਸ ਨੀਤੀ ਕਾਰਨ ਇਹ ਧਰਨਾ ਲੰਬਾ ਖਿੱਚਣਾ ਚਾਹੁੰਦੀ ਹੈ? ਤੇ ਸਰਕਾਰ ਕੀ ਮਿੱਠੀਆਂ ਗੋਲੀਆਂ ਦੇ ਰਹੀ ਹੈ? ਤੇ ਬਾਰ-ਬਾਰ ਅਸੀਂ ਦਿੱਲੀ ਚੱਲੇ ਜੀ ਤੇ ਦਿੱਲੀ ਵਾਪਸ ਫੈਸਲਾ, ਇਹਦੇ ਕੀ ਅਰਥ ਕੱਢੇ ਜਾ ਰਹੇ? ਉਧਰ ਡੱਲੇਵਾਲ ਦੀ ਸਿਹਤ ਵਾਲਾ ਮਾਮਲਾ ਲਗਾਤਾਰ ਬਣਿਆ ਹੋਇਆ ਤੇ ਸਾਲ ਤੋਂ ਉੱਪਰ ਦਾ ਧਰਨਾ, ਕੀ ਇਹ ਰਿਕਾਰਡ ਟੁੱਟਣ ਦੀ ਕਾਰਵਾਈ ਹੈ? ਜੋ ਵੀ ਹੋਵੇ, ਕੇਂਦਰ ਸਰਕਾਰ ਇਸ ਮਸਲੇ ਤੇ ਉਂਗਲ ਅਜੇ ਵੀ ਧਰਦੀ ਨਜ਼ਰ ਨਹੀਂ ਆ ਰਹੀ। ਚਲੋ, ਰੱਬ ਭਲੀ ਕਰੇ। ਬਹੁਤ ਬਹੁਤ ਸ਼ੁਕਰੀਆ।